ਕਹੂੰ ਵੇਦ ਰੀਤ ਕਹੂੰ ਵਿਦਿਆ ਕੀ ਪ੍ਰਤੀਤ, ਕਹੂੰ ਨੀਤ ਅਨੀਤ ਕਹੂੰ ਜਵਾਲਾ ਸੀ ਜਗਤ। ਪੂਰਨ ਪ੍ਰਤਾਪ ਕਹੂੰ ਕਾਂਤੀ ਕੋ ਜਾਪ ਕਹੂੰ ਤਾਪ ਕੋ ਤਾਪ ਕਹੂੰ ਜੋਗ ਤੇ ਡਿਗਤ। ਕਹੂੰ ਵੇਦ ਕਹੂੰ ਬੇ ਬਰ ਦੇਤ ਕਹੂੰ ਛਲ ਸੋ ਛਨਾਏ ਲੇਤ। ਸਰਬ ਕਾਲ ਸਰਬ ਠੌਰ ਏਕ ਸੇ ਲਗਤ। ਤੁਐ ਪ੍ਰਸਾਦ ਸਵਈਏ। ਲੈ ਭਾਈ ਹੌਲੀ ਹੌਲੀ ਕਰੀ ਹੁਣ। ਕਹੂੰ ਜੋਗੀ ਜਤੀ ਬ੍ਰਹਮਚਾਰੀ ਬਿਹਾਰੀ ਹੈ ਨਹੀਂ ਸ਼ਾਇਦ ਇੱਥੇ। ਜੋਗ ਹੈ ਇੱਥੇ ਜੋਗੀ ਕਰ ਲਿਓ, ਇੱਥੇ ਜੋਗੀ ਕਰ ਲਓ, ਬਿਹਾਰੀਆਂ ਲਾਉਣੀਆਂ। ਆ ਇੱਕ 18ਵੀਂ ਪੌੜੀ ਦਾਤਾ ਮਹਾ ਦਾਨ ਹੋਤ ਵਦ ਕੇ ਹੈ ਨਹੀਂ, ਕੱਕੇ ਨੂੰ ਸਿਆਰੀ ਕੱਕਾ ਕੇ ਇੱਥੇ ਲਾ ਲਿਓ ਕਿ ਨਿਰਦੋਖੀ ਨਿਰੰਕਾਰ ਹੋ।
ਕਿ ਨਿਰਦੋਖੀ
ਹਾਂ, ਕੱਕੇ ਨੂੰ ਸਿਆਰੀ। ਇਹ ਤਾਂ ਠੀਕ ਹੈ, ਸੱਧਤਾ ਪਾਠ ਹੈ, ਉਸੇ ਔਂਕੜ ਲਾਉਣ ਵਾਲਾ ਸੁੱਧਤਾ ਕਰਨ ਵਾਲਾ।
ਤੋਇ ਪ੍ਰਸਾਦ ਸਵਈਏ। ਸਰਾਵਗ ਸੁਧ ਸਮੂਹ ਸਿਧਾਨ ਕੇ, ਦੇਖ ਫਿਰਿਓ ਘਰ ਜੋਗ ਜਤੀ ਕੇ। ਸੂਰ ਸੁਰਾਰਦਨ ਸੁਧ ਸੁਧਾਦਿਕ, ਸੰਤ ਸਮੂਹ ਅਨੇਕ ਮਤੀ ਕੇ। ਸਾਰੇ ਹੀ ਦੇਸ ਕੋ ਦੇਖ ਰਹਿਓ ਮਤ, ਕੋਊ ਨ ਦੇਖੀਅਤ ਪ੍ਰਾਨਪਤੀ ਕੇ। ਸ੍ਰੀ ਭਗਵਾਨ ਕੀ ਭਾਏ ਕਿਰਪਾ ਹੂੰ ਤੇ, ਏਕ ਰਤੀ ਬਿਨ ਏਕ ਰਤੀ ਕੇ। ਮਾਤੇ ਮਤੰਗ ਜਰੇ ਜਰ ਸੰਗ, ਅਨੂਪ ਉਤੰਗ ਸੁਰੰਗ ਸੁਵਾਰੇ। ਕੋਟ ਤੁਰੰਗ ਕੁਰੰਗ ਸੇ ਕੂਦਤ, ਪੌਨ ਕੇ ਗੌਨ ਕੋ ਜਾਤ ਨਿਵਾਰੇ। ਭਾਰੀ ਭੁਜਾਨ ਕੇ ਭੂਪ ਭਲੀ ਬਿਧ, ਨਿਆਵਤ ਸੀਸ ਨਾ ਜਾਤ ਵਿਚਾਰੇ। ਏਤੇ ਭਏ ਤੋ ਕਹਾਂ ਭਏ ਭੂਪਤ, ਅੰਤ ਕਉ ਨਾਂਗੇ ਹੀ ਪਾਏ ਪਧਾਰੇ। ਜੀਤ ਫਿਰੈ ਸਭ ਦੇਸ ਦਿਸਾਨ ਕੋ, ਬਾਜਤ ਢੋਲ ਮਰਦੰਗ ਨਗਾਰੇ। ਗੁੰਜਤ ਗੂੜ ਗਜਾਨ ਕੇ ਸੁੰਦਰ, ਹਿੰਸਤ ਹੀ ਹੈ ਰਾਜ ਹਜ਼ਾਰੇ।
ਆਮ ਸਾਧ ਸੰਗਤ ਜੀ ਹਿੰਸਤ ਪਾਠ ਆਪਾਂ ਗੁਟਕਿਆਂ 'ਚ ਕਰਦੇ ਆਂ, ਲੇਕਿਨ ਸਰੂਪ ਦੇ ਅੰਦਰ ਹੰਸਤ ਪਾਠ ਹੈ। ਹੰਸਤ ਪਾਠ ਹੈ। ਆਮ ਗੁਟਕਿਆਂ 'ਚ ਸਾਰਿਆਂ ਦੇ ਪੱਕਿਆ ਹਿੰਸ ਹਿਣਕਣ ਦਾ ਨਾਂ ਹੁੰਦਾ ਹੈ, ਤੇ ਇੱਥੇ ਹੰਸਤ ਹੈ।
ਗੁੰਜਤ ਗੂੜ ਗਜਾਨ ਕੇ ਸੁੰਦਰ, ਹੰਸਤ ਹੀ ਹੈ ਰਾਜ ਹਜ਼ਾਰੇ। ਭੂਤ ਭਵਿੱਖ ਭਵਾਨ ਕੇ ਭੂਪਤ, ਕੌਣ ਗਨੈ ਨਹੀਂ ਜਾਤ ਵਿਚਾਰੇ। ਸ੍ਰੀਪਤ ਸ੍ਰੀ ਭਗਵਾਨ ਭਜੇ ਬਿਨ, ਅੰਤ ਕੋ ਅੰਤ ਕੇ ਧਾਮ ਸਿਧਾਰੇ। ਤੀਰਥ ਨਾਨ ਦਇਆ ਦਮ ਦਾਨ, ਸੋ ਸੰਜਮ ਨੇਮ ਅਨੇਕ ਬਸੇਖੈ। ਵੇਦ ਪੁਰਾਨ ਕਤੇਬ ਕੁਰਾਨ, ਜ਼ਮੀਨ ਜਮਾਨ ਸੁਬਾਨ ਕੇ ਪੇਖੈ।
ਪੌਨ ਆਹਾਰ ਜਤੀ ਜਤ ਧਾਰ, ਸਭੈ ਸੋ ਵਿਚਾਰ ਹਜ਼ਾਰ ਕ ਦੇਖੈ। ਸ੍ਰੀ ਭਗਵਾਨ ਭਜੇ ਬਿਨ ਭੂਪਤ, ਏਕ ਰਤੀ ਬਿਨ ਏਕ ਨ ਲੇਖੈ। ਸੁਧ ਸਪਾਹ ਦੁਰੰਤ ਦੁਬਾਹ, ਸੋ ਸਾਜ ਸਨਾਹ ਦੁਰਜਾਨ ਦਲੈਂਗੇ। ਭਾਰੀ ਗੁਮਾਨ ਭਰੇ ਮਨ ਮੈਂ, ਕਰ ਪਰਬਤ ਪੰਖ ਹਲੈ ਨਾ ਹਲੈਂਗੇ। ਤੋਰ ਅਰੀਨ ਮਰੋਰ ਮਵਾਸਨ, ਮਾਤੇ ਮਤੰਗਨ ਮਾਨ ਮਲੈਂਗੇ। ਸ੍ਰੀ ਪਤ ਸ੍ਰੀ ਭਗਵਾਨ ਕਿਰਪਾ ਬਿਨ, ਤਿਆਗ ਜਹਾਨ ਨਿਦਾਨ ਚਲੈਂਗੇ। ਵੀਰ ਅਪਾਰ ਬੜੇ ਬਰਿਆਰ, ਅਬਚਾਰ ਹਸਾਰ ਕੀ ਧਾਰ ਪਛਈਆ। ਤੋਰਤ ਦੇਸ ਮਲਿੰਦ ਮਵਾਸਨ, ਮਾਤੇ ਗਜਾਨ ਕੇ ਮਾਨ ਮਲਈਆ। ਗਾੜੇ ਗੜਾਨ ਕੇ ਤੋੜਨ ਹਾਰ, ਸੋ ਬਾਤਨ ਹੀ ਚੱਕ ਚਾਰ ਲਵਈਆ। ਸਾਹਿਬ ਸ੍ਰੀ ਸਭ ਕੋ ਸਿਰ ਨਾਇਕ, ਜਾਚਕ ਅਨੇਕ ਸੋ ਏਕ ਦਵਈਆ।
ਇੱਥੇ ਖਾਲਸਾ ਜੀ ਕਈ ਕਹਿੰਦੇ ਨੇ ਲਵਈਆ ਕਹੋ, ਦਵਈਆ ਕਹੋ, ਐਸੇ ਭੁਲੇਖੇ 'ਚ ਨਹੀਂ ਪਾਣਾ। ਇਹ ਦਵਈਆ ਯਈਆ ਪੂਰਾ ਬੋਲਣਾ ਹੈ। ਕਿਉਂ? ਸੁਭਾਏ ਮਾਨ ਹੀ ਇਸੇ ਤਰ੍ਹਾਂ ਇਹ ਸ਼ਬਦ ਹੈ। ਸਵਈਆਂ ਨੂੰ ਵੀ ਕਈ ਕਹਿਣਗੇ ਸਵਈਆ ਨਹੀਂ ਹੈ, ਸਵਈਆ ਕਹੋ। ਹੁਣ ਸਵਈਆ ਤਾਂ ਕੋਈ ਬਈ ਪਿੰਗਲ ਵਿੱਚ ਨਾ ਕੋਈ ਇਸ ਸਬਜੈਕਟ ਵਿੱਚ ਬਿਲਕੁਲ ਹੀ ਨਹੀਂ ਹੈ ਕੋਈ ਐਸੀ ਛੰਦ ਦਾ ਨਾਮ, ਸਵਈਆ ਪਾਠ। ਇਸੇ ਤਰ੍ਹਾਂ ਇਹ ਸਤ ਸੰਗਤ ਜੀ ਲਵਈਆ ਦਵਈਆ ਇਸ ਤਰ੍ਹਾਂ ਬੋਲਣੇ ਨੇ, ਪਰੰਪਰਾ ਤੋਂ ਖਾਲਸੇ ਦੇ ਅੰਦਰ ਚੱਲੀ ਆ ਰਹੀ ਹੋਤੀ ਹੈ।